ਪੰਜਾਬ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਲੋਕਾਂ ਨਾਲ ਕੀਤੇ ਗਏ ਗਰੰਟੀਆਂ ਹੌਲੀ-ਹੌਲੀ ਪੂਰੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਲੜੀ ਤਹਿਤ ਆਮ ਆਦਮੀ ਪਾਰਟੀ ਵੱਲੋਂ ਛੇ ਸੌ ਯੂਨਿਟ ਬਿਜਲੀ ਹਰ ਘਰ ਨੂੰ ਮੁਫਤ, ਜੋ ਕਿ ਵਾਅਦਾ ਨਹੀਂ ਕੀਤਾ ਗਿਆ ਸੀ, ਫਿਰ ਵੀ ਪੂਰਾ ਕਰ ਦਿੱਤਾ ਗਿਆ ਹੈ। ਉਸ ਤੋਂ ਇਲਾਵਾ ਚੰਗੀ ਸਿੱਖਿਆ, ਉਚੇਰੀ ਸਿੱਖਿਆ ਦੇਣ ਲਈ ਜੋ ਵਾਅਦੇ ਕੀਤੇ ਗਏ ਸੀ, ਉਹ ਲੜੀਵਾਰ ਪੂਰੇ ਕੀਤੇ ਜਾ ਰਹੇ ਹਨ। ਅਤੇ ਦੂਜੀ ਸਾਰਿਆਂ ਨਾਲੋਂ ਵੱਡੀ ਗਰੰਟੀ ਜੋ ਦਿੱਤੀ ਗਈ ਸੀ, ਉਹ ਸਿਹਤ ਦੀ ਦਿੱਤੀ ਗਈ ਸੀ। ਜਿੱਥੇ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਸਿਹਤ ਸੁਵਿਧਾਵਾਂ ਵੱਡੇ ਪੱਧਰ ਤੇ ਮਿਲ ਰਹੀਆਂ ਹਨ, ਉੱਥੇ ਅੱਜ ਪੂਰੇ ਪੰਜਾਬ ਪੱਧਰ ਤੇ ਦਸ ਲੱਖ ਦਾ ਮੈਡੀਕਲ ਇਲਾਜ ਮੁਫਤ ਕਰਾਉਣ ਵਾਲਾ ਸੂਬਾ ਪੰਜਾਬ ਦੇਸ਼ ਦਾ ਪਹਿਲਾ ਮੋਹਰੀ ਸੂਬਾ ਬਣ ਗਿਆ ਹੈ, ਜਿਸ ਦੀ ਉਦਘਾਟਨ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਦੁਆਰਾ ਕੀਤਾ ਗਿਆ, ਜਿਸ ਦਾ ਵੀਡੀਓ ਕਾਨਫਰੰਸ ਦੇ ਜ਼ਰੀਏ, ਵੀਡੀਓ ਸਕਰੀਨ ਦੇ ਜ਼ਰੀਏ ਫਾਜ਼ਿਲਕਾ ਦੇ ਵਿੱਚ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਹਲਕੇ ਤੋਂ ਵੱਖ-ਵੱਖ ਆਗੂਆਂ ਅਤੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਬੈਠ ਕੇ ਵੇਖਿਆ। ਅਤੇ ਜਿਸ ਤੋਂ ਬਾਅਦ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਕਿਹਾ ਗਿਆ ਕਿ ਜੋ ਵਾਅਦੇ ਕੀਤੇ ਗਏ ਸੀ, ਉਹ ਪੂਰੇ ਕੀਤੇ ਜਾ ਰਹੇ ਹਨ ਅਤੇ ਜਲਦੀ ਹੀ ਜੋ ਗਰੰਟੀਆਂ ਰਹਿ ਗਈਆਂ ਹਨ, ਉਹ ਵੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਹੁਣ ਕੋਈ ਵੀ ਘਰ ਅਜਿਹਾ ਨਹੀਂ ਰਹੇਗਾ ਜੋ ਬਿਮਾਰੀ ਦੇ ਖੁਣੋਂ ਇਸ ਦਾ ਇਲਾਜ ਨਹੀਂ ਹੋ ਸਕੇਗਾ। ਆਮ ਆਦਮੀ ਪਾਰਟੀ ਇੱਕ ਅਜਿਹੀ ਸਰਕਾਰ ਹੈ ਜੋ ਲੋਕਾਂ ਦੇ ਹਿੱਤਾਂ ਅਤੇ ਹੱਕਾਂ ਲਈ ਕੰਮ ਕਰਦੀ ਹੈ। ਅਤੇ ਇਸ ਮੌਕੇ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਵਿਰੋਧੀਆਂ ਤੇ ਕੀ ਤੰਜ ਕੱਸੇ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਪੂਰੇ ਹਿੰਦੁਸਤਾਨ ਦੇ, ਇਸ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਯੋਜਨਾ ਹੈ ਔਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਲੋਕਾਂ ਬਾਰੇ ਸੋਚਿਆ ਹੈ। ਤਕਰੀਬਨ ਪੈਂਹਠ ਲੱਖ ਪਰਿਵਾਰ ਨੇ ਪੰਜਾਬ ਦੇ, ਉਹਨਾਂ ਸਾਰੇ ਪਰਿਵਾਰਾਂ ਲਈ ਇਹ ਯੋਜਨਾ ਸ਼ੁਰੂ ਕੀਤੀ ਗਈ ਹੈ ਔਰ ਦਸ ਲੱਖ ਤੱਕ ਦਾ ਜਿਹੜਾ ਮੁਫਤ ਇਲਾਜ ਇਸ ਯੋਜਨਾ ਦੇ ਵਿੱਚ ਹੋਵੇਗਾ। ਹਰ ਇੱਕ ਪਰਿਵਾਰ ਦਾ ਜਿਹੜਾ ਪੰਜਾਬ ਦਾ ਵਸਨੀਕ ਹੈ, ਜੋ ਪੰਜਾਬ ਦੇ ਵਿੱਚ ਰਹਿੰਦਾ ਹੈ, ਉਹਦਾ ਜਿਹੜਾ ਕਾਰਡ ਹੈ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਸ ਲੱਖ ਮੁਫਤ ਇਲਾਜ ਵਾਲਾ ਕਾਰਡ ਜਿਹੜਾ ਬਣਾ ਕੇ ਦਿੱਤਾ ਜਾਊਗਾ। ਔਰ ਇਹਦੇ ਵਿੱਚ ਜਿਹੜੇ ਯੂਥ ਕਲੱਬਾਂ ਦੇ ਨੌਜਵਾਨ ਨੇ ਔਰ ਸਾਡੇ ਜਿਹੜੇ ਪਿੰਡਾਂ ਔਰ ਵਾਰਡਾਂ ਦੇ ਆਗੂ ਨੇ, ਉਹਨਾਂ ਸਾਰਿਆਂ ਦੀ ਡਿਊਟੀਆਂ ਲਗਾਈਆਂ ਗਈਆਂ ਨੇ। ਹਰ ਇੱਕ ਦੇ ਘਰ ਜਾ ਕੇ ਇਹ ਜਿਹੜਾ ਕਾਰਡ ਹੈ ਬਣਾ ਕੇ ਦੇਣਾ ਹੈ ਔਰ ਇਸ ਕਾਰਡ ਬਣਨ ਤੋਂ ਬਾਅਦ ਜਿਹੜਾ ਬਿਲਕੁਲ ਮੁਫਤ ਇਲਾਜ, ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ, ਜੇ ਪਹਿਲਾਂ ਤਾਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਇਹੀ ਕਰਦੇ ਹਾਂ ਕਿ ਇਸ ਕਾਰਡ ਦੀ ਲੋੜ ਨਾ ਪਵੇ, ਸਾਰੇ ਹੀ ਤੰਦਰੁਸਤ ਰਹਿਣ। ਜੇਕਰ ਫਿਰ ਵੀ ਲੋੜ ਪੈ ਜਾਂਦੀ ਹੈ, ਕਿਸੇ ਨੂੰ ਕੋਈ ਬਿਮਾਰ ਹੋ ਜਾਂਦਾ, ਬਿਮਾਰੀ ਦੇ ਇਲਾਜ ਲਈ, ਕਿਸੇ ਤਰ੍ਹਾਂ ਦੇ ਵੀ ਇਲਾਜ ਲਈ, ਕੋਈ ਆਪਰੇਸ਼ਨ ਕਰਾਉਣਾ ਕਿਸੇ ਤਰ੍ਹਾਂ ਦਾ ਵੀ, ਜਿਵੇਂ ਦੱਸਿਆ ਗਿਆ, ਤਾਂ ਬਿਲਕੁਲ ਮੁਫਤ ਇਲਾਜ ਹੋਵੇਗਾ ਔਰ ਦਸ ਲੱਖ ਤੱਕ ਦਾ ਇੱਕ ਸਾਲ ਦੇ ਵਿੱਚ ਇਲਾਜ ਹੈ, ਕਿਸੇ ਨੂੰ ਵੀ ਲੋੜ ਪੈ ਜੇ ਤਾਂ ਕਰਵਾ ਸਕਦਾ ਹੈ। ਔਰ ਬੜੀ ਵੱਡੀ ਮੈਂ ਸਮਝਦਾ ਇਹ ਯੋਜਨਾ ਪੰਜਾਬ ਸਰਕਾਰ ਲੈ ਕੇ ਆਈ ਹੈ। ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਸਾਡੇ, ਉਹਨਾਂ ਦੀ ਦੂਰ ਅੰਦੇਸ਼ੀ ਸੋਚ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਸਾਡੇ ਕੋਲ ਵੀ ਕਈ ਵਾਰ ਲੋਕ ਆਉਂਦੇ ਸੀ, ਕਿਸੇ ਨੇ ਕੋਈ ਆਪ ਦਾ ਵੱਡਾ ਕੋਈ ਇਲਾਜ ਕਰਾਉਣਾ ਹੁੰਦਾ ਤਾਂ ਉਹਦੇ ਲਈ ਵੇਖੋ ਸਾਨੂੰ ਵੀ ਮਦਦ ਕਰਨੀ ਪੈਂਦੀ ਸੀ, ਕਿਸੇ ਸੱਜਣਾ ਨੂੰ ਕਹਿੰਦੇ ਸੀ। ਤਾਂ ਹੁਣ ਜਿਹੜੀ ਉਹ ਪ੍ਰੋਬਲਮ ਆਉਂਦੀ ਸੀ ਲੋਕਾਂ ਨੂੰ, ਕਿਉਂਕਿ ਇਲਾਜ ਬਹੁਤ ਮਹਿੰਗੇ, ਤਾਂ ਉਹ ਸਾਰੇ ਇਲਾਜ ਨੇ ਜਿਹੜੇ ਬਿਲਕੁਲ ਮੁਫਤ ਹੈ ਇਸ ਯੋਜਨਾ ਦੇ ਵਿੱਚ ਹੋਣਗੇ। ਔਰ ਮੈਂ ਹਰ ਇੱਕ ਜਿਹੜਾ ਨਾਗਰਿਕ ਹੈ ਪੰਜਾਬ ਦਾ, ਸਾਰਿਆਂ ਨੂੰ ਇਸ ਜੋ ਜਿਹੜੇ ਕਾਰਡ ਬਣਾਏ ਜਾ ਰਹੇ ਨੇ, ਫਾਜ਼ਿਲਕਾ ਵਾਸੀ ਨੇ, ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਤਾਂ ਬੇਨਤੀ ਕਰਾਂਗਾ ਸਾਡੇ ਨਾਲ ਤਾਲਮੇਲ ਕਰ ਸਕਦਾ ਹੈ ਔਰ ਕੋਈ ਇਹਦੇ ਵਿੱਚ ਇੱਕ ਰੁਪਿਆ ਨਹੀਂ ਲਿਆ ਜਾਊਗਾ, ਬਿਲਕੁਲ ਮੁਫਤ ਜਿਹੜੀ ਹੈ ਇਹ ਰਜਿਸਟ੍ਰੇਸ਼ਨ ਹੈ ਕਰਵਾਈ ਜਾਊਗੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਅੱਜ ਤੋਂ ਜਿਹੜੀ ਸ਼ੁਰੂ ਹੋ ਚੁੱਕੀ ਹੈ, ਮਸ਼ੀਨਾਂ ਪਹੁੰਚ ਚੁੱਕੀਆਂ ਨੇ ਹਰ ਵਾਰਡ ਦੇ ਵਿੱਚ, ਹਰ ਜਿਹੜੇ ਪਿੰਡ ਦੇ ਵਿੱਚ ਮਸ਼ੀਨਾਂ ਜਿਹੜੀਆਂ ਪਹੁੰਚ ਚੁੱਕੀਆਂ ਨੇ। ਉਹ ਹਰ ਪਰਿਵਾਰ ਦਾ ਜਿਹੜਾ ਉੱਥੇ ਜਿਹੜਾ ਇੱਕ ਪਰਚੀ ਕੱਟ ਕੇ ਦਿੱਤੀ ਜਾਊਗੀ। ਸੀਐਸਸੀ ਸੈਂਟਰ ਨੇ ਜਿਹੜੇ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਇੱਕ ਪਿੰਡ ਦੇ ਹਰ ਵਾਰਡ ਦੇ ਵਿੱਚ ਨੇ, ਉੱਥੇ ਜਿਹੜਾ ਉਹ ਜਾ ਕੇ ਪਰਿਵਾਰ ਨੂੰ ਦੱਸਿਆ ਜਾਊਗਾ ਵੀ ਤੁਸੀਂ ਇਹ ਜਿਹੜਾ ਕਾਰਡ ਕਿੱਥੇ ਜਾ ਕੇ ਬਣਾ ਕੇ ਦੇ, ਕਿਉਂਕਿ ਜਿਹੜੇ ਸਾਡੇ ਯੂਥ ਕਲੱਬਾਂ ਦੇ ਨੌਜਵਾਨ ਨੇ ਜਾਣਗੇ, ਜਦੋਂ ਪਰਚੀ ਕੱਟਣਗੇ ਉਸ ਪਰਚੀ ਤੇ ਉਹਨਾਂ ਨੂੰ ਸਮਾਂ ਦਿੱਤਾ ਜਾਊਗਾ, ਤੁਸੀਂ ਕੱਲ੍ਹ ਜਾਣਾ ਜਾਂ ਪਰਸੋਂ ਜਾਣਾ ਇੰਨੇ ਵਜੇ, ਕਿਉਂਕਿ ਉਹ ਕਈ ਵਾਰ ਜੇ ਜਦੋਂ ਇਹ ਯੋਜਨਾ ਸ਼ੁਰੂ ਹੋਊਗੀ ਜ਼ਿਆਦਾ ਲੋਕ ਪੈਣੇ, ਜਿਵੇਂ ਕਹਿ ਦਈਏ ਇਕੱਠੇ ਹੋ ਜਾਂਦੇ, ਲਾਈਨਾਂ ਨਾਲ ਲੱਗ ਜਾਣ, ਤਾਂ ਹਰ ਇੱਕ ਨੂੰ ਇੱਕ ਸਮਾਂ ਦਿੱਤਾ ਜਾਊਗਾ, ਇਸ ਦਿਨ ਤੁਸੀਂ ਇੰਨੇ ਵਜੇ ਜਾਇਓ। ਔਰ ਜਦੋਂ ਉਹ ਗਏ ਚਲੇ ਨਾਲ ਦੇ ਨਾਲ ਉਹਨਾਂ ਦੀ ਫੋਟੋ ਹੋ ਕੇ ਜਿਹੜਾ ਕਾਰਡ ਬਣਾ ਕੇ ਦਿੱਤਾ ਜਾਊਗਾ। ਔਰ ਇਹ ਜਿਹੜੀ ਸਹੂਲਤ ਹੈ ਹਰ ਇੱਕ ਨਾਗਰਿਕ ਲਈ ਜਿਹੜੀ ਦਿੱਤੀ ਜਿਹੜੀ ਸਰਕਾਰ ਦੇ ਰਹੀ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।